ਦੀਆਂ ਜੜ੍ਹਾਂ ਬਹੁਤ ਡੂੰਘੀਆਂ, ਹੈਪੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ। ਮਿਹਰ ਕਰੇ ਪ੍ਰਮਾਤਮਾ, ਇਹ ਪਿਆਰ ਬਣਿਆ ਰਵੇ। ਆਓ ਸਾਹਮਣੇ ਕਹਿੰਦੇ ਚੱਕੀ ਵਰਗੇ ਇਹ ਵੱਡੇ ਮੱਲ ਨੇ। 2 ਨੰਬਰ ਤੇ ਕੀਪੇ ਨੂੰ ਲੋਕ ਛੱਪੀ ਵੀ ਕਹਿੰਦੇ ਆ, ਨਾਲ ਸਾਬੀ ਵਰਗੇ। ਆਹ ਕਹਿੰਦੇ ਇੱਕੇ ਇਲਾਕੇ ਦੇ ਆ, ਇੱਕੇ ਪਿੰਡਾਂ ਦੇ ਆ ਮੁੰਡੇ। ਆਓ ਸ਼ੰਕਰ ਜਹਾਜ਼ ਉੱਡ ਗਿਆ।
ਜਹਾਜ਼, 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 ਜਹਾਜ਼ ਕਾਲੀ, ਪਰ ਟੀਮ ਨੇ ਜਿਹੜਾ ਨੰਬਰ ਹੋਲਡ ਲਿਆ ਹੈ। ਨਵਜੋਤ ਸ਼ੰਕਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ੰਕਰ ਜਹਾਜ਼ ਹੈ ਸਾਡੀ ਖੇਡ ਕਬੱਡੀ ਦਾ ਵੱਡੇ ਮਾਨ ਸਨਮਾਨ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇੱਕ ਪਾਸੇ ਕਹਿੰਦੇ ਜਸ਼ਨ ਹੈ ਔਰ ਦੂਜੇ ਪਾਸੇ ਸ਼ੰਕਰ ਹੈ। ਲੱਗੂ ਤਕੜਾ ਜੱਫਾ, ਨੱਚੂ ਕਹਿੰਦੇ ਕਾਲੇ ਕੇ ਬਰਨਾਲਾ ਮੇਰੇ ਮਿੱਤਰੋ। ਗਿੱਟਾ ਗਿੱਟਾ ਗਿੱਟਾ, ਪਰ ਸ਼ੰਕਰ ਬਣ ਜਾ ਜਹਾਜ਼ ਫਿਰ ਥੋੜਾ। ਆ ਆ ਆ ਆ ਭਲੇ ਜਿਉਂਦਾ ਵਸਦਾ ਰਹਿ।
ਰੇਡਰ ਦੇ ਹਿੱਸੇ ਜੁੜਦਾ ਹੋਇਆ ਸਰਦਾਰ ਰਾਮ ਸਿੰਘ ਜੀ, ਸਾਡੇ ਚੀਨੇ ਵੀਰ ਦੇ ਫਾਦਰ ਸਾਹਿਬ ਨੇ, ਬਹੁਤ ਵੱਡੀ ਸ਼ਖਸੀਅਤ ਹੈ। ਆਓ ਕਹਿੰਦੇ ਵੱਡੀ ਹਾਜ਼ਰੀ ਉਹਨਾਂ ਦੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਦਿਲੋਂ ਦੁਆਵਾਂ ਨੇ, ਇਹ ਦਿਲੋਂ ਦੁਆਵਾਂ ਨੇ। ਆਓ ਕਹਿੰਦੇ ਇਸ ਵੇਲੇ ਸ਼ੰਕਰ ਸੰਧਵਾਂ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਪੋਲੇ ਪੋਲੇ ਕਦਮ ਪਰੋਬੀਆਂ ਦੇ ਵਿਹੜੇ, ਕਿ ਕੰਬਦੇ ਨੇ ਹੱਥ ਜਿਹੜੇ, ਉਹ ਟਾਈਆਂ ਨਹੀਂ ਉਹ ਬੰਨ੍ਹਦੇ। ਘੁੱਗੀ ਦੇ ਆਂਡਿਆਂ 'ਚੋਂ ਵੀਰੇ ਬਾਜ ਨਹੀਂ
ਬਾਜ ਨਹੀਂ ਉਹ ਜੰਮਦੇ। ਘੁੱਗੀ ਦੇ ਆਂਡਿਆਂ 'ਚੋਂ ਬਾਜ ਨਹੀਂ ਉਹ ਜੰਮਦੇ, ਬਾਜ ਨਹੀਂ ਉਹ ਜੰਮਦੇ।